ਬਲਰਾਜ ਵਿਕਾਸ ਨੂੰ ਲੈ ਕੇ ਡਾਕਟਰ ਕੋਲ ਜਾਂਦਾ ਹੈ ਤਾਂ ਉਹ ਡਾਕਟਰ ਨੂੰ ਦੱਸਦਾ ਹੈ ਕਿ ਵਿਕਾਸ ਇੱਕ ਦਿਨ ਵਿੱਚ ਨੌ ਦਸ ਗੋਲੀਆਂ ਖਾ ਰਿਹਾ ਹੈ। ਡਾਕਟਰ ਬਲਰਾਜ ਨੂੰ ਕਹਿੰਦਾ ਕਿ ਤੁਸੀਂ ਬਾਹਰ ਬੈਠੋ, ਮੈਂ ਇਸ ਦੀ ਕਾਉਂਸਲਿੰਗ ਕਰਦਾ ਹਾਂ। ਡਾਕਟਰ ਵਿਕਾਸ ਨੂੰ ਕਹਿੰਦਾ ਕਿ ਬੇਟਾ, ਪਹਿਲਾਂ ਤਾਂ ਦੋ ਦੋ ਗੋਲੀਆਂ ਤਿੰਨ ਟਾਈਮ ਦੀਆਂ ਸਨ, ਹੁਣ ਤੁਸੀਂ ਦਵਾਈ ਦੀ ਡੋਜ਼ ਕਿਉਂ ਵਧਾ ਲਈ ਹੈ? ਵਿਕਾਸ ਕਹਿੰਦਾ, ਅੰਕਲ ਜੀ, ਮੇਰਾ ਸਰੀਰ ਬਹੁਤ ਦਰਦ ਕਰਦਾ ਰਹਿੰਦਾ ਹੈ, ਦਵਾਈ ਤੋਂ ਬਿਨਾਂ ਰਿਹਾ ਨਹੀਂ ਜਾਂਦਾ। ਡਾਕਟਰ ਕਹਿੰਦਾ, ਇਹ ਗੋਲੀਆਂ ਤੁਸੀਂ ਕਿਹੜੇ ਕੈਮਿਸਟ ਦੀ ਦੁਕਾਨ ਤੋਂ ਲਈਆਂ ਸੀ? ਉਸ ਵਿਰੁੱਧ ਕੇਸ ਹੋ ਸਕਦਾ ਹੈ। ਇਹ ਦਵਾਈ ਡਾਕਟਰ ਦੀ ਪਰਚੀ ਤੋਂ ਬਿਨਾਂ ਨਹੀਂ ਦੇ ਸਕਦੇ। ਬੇਟਾ, ਇਹ ਸਰੀਰ ਦਾ ਦਰਦ ਸਿਰਫ ਆਪਣੇ ਦਿਮਾਗ ਵਿੱਚ ਬੈਠੀ ਗਲਤਫਹਿਮੀ ਹੁੰਦੀ ਹੈ। ਆਪਾਂ ਮਾਨਸਿਕ ਤੌਰ ਤੇ ਸੋਚਦੇ ਹਾਂ ਕਿ ਦਰਦ ਹੁੰਦਾ ਹੈ ਤੇ ਉਹੀ ਮਹਿਸੂਸ ਹੁੰਦਾ ਹੈ। ਜਦੋਂ ਲੱਗਦਾ ਹੈ ਕਿ ਦਰਦ ਹੋ ਰਿਹਾ ਹੈ ਤਾਂ ਐਕਸਰਸਾਈਜ਼ ਕਰੋ, ਆਪਣਾ ਮਾਈਂਡ ਕਿਸੇ ਹੋਰ ਪਾਸੇ ਲਗਾਓ, ਸਟਰੋਂਗ ਬਣਾਓ ਆਪਣੇ ਆਪ ਨੂੰ। ਦਵਾਈ ਦੀ ਜ਼ਿਆਦਾ ਡੋਜ਼ ਤੁਹਾਡੀਆਂ ਕਿਡਨੀ, ਲੀਵਰ ਆਦਿ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਦਵਾਈ ਨੂੰ ਜਲਦੀ ਤੋਂ ਜਲਦੀ ਘੱਟ ਕਰਨਾ ਹੋਵੇਗਾ। ਕਿਸੇ ਹੋਰ ਲਈ ਨਾ ਸਹੀ, ਆਪਣੇ ਬਾਰੇ ਤਾਂ ਸੋਚੋ। ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। ਜੇ ਇੱਕ ਵਾਰ ਸਰੀਰ ਵਿੱਚ ਕੋਈ ਨੁਕਸ ਪੈ ਜਾਵੇ ਫਿਰ ਬਹੁਤ ਮੁਸ਼ਕਲ ਹੋ ਜਾਂਦਾ ਹੈ। ਵਿਕਾਸ ਕਹਿੰਦਾ, ਡਾਕਟਰ ਅੰਕਲ, ਮੈਂ ਬਹੁਤ ਕੋਸ਼ਿਸ਼ ਕਰਦਾ ਹਾਂ, ਪਰ ਨਸ਼ੇ ਤੋਂ ਬਿਨਾਂ ਸਰੀਰ ਨੂੰ ਹੋਰ ਦਵਾਈ ਦੀ ਲੋੜ ਪੈਂਦੀ ਹੈ। ਡਾਕਟਰ ਕਹਿੰਦਾ, ਮੈਂ ਤੈਨੂੰ ਨਾਲ ਤਾਕਤ ਦੀਆਂ ਗੋਲੀਆਂ ਦਿੰਦਾ ਹਾਂ ਤੇ ਨਾਲ ਦੁੱਧ, ਜੂਸ ਤੇ ਹੋਰ ਵੀ ਖੁਰਾਕ ਖਾਈਂ। ਸਰੀਰ ਵਿੱਚ ਜਿੰਨੀ ਤਾਕਤ ਆਏਗੀ, ਸਰੀਰ ਓਨਾ ਹੀ ਠੀਕ ਹੋਵੇਗਾ ਤੇ ਦਵਾਈ ਦੀ ਲੋੜ ਘੱਟ ਪਵੇਗੀ। ਉਹ ਬਲਰਾਜ ਨੂੰ ਸੱਦ ਕੇ ਕਹਿੰਦਾ ਹੈ ਕਿ ਮੈਂ ਵਿਕਾਸ ਨੂੰ ਕਾਫੀ ਸਮਝਾ ਦਿੱਤਾ ਹੈ, ਬਾਕੀ ਤੁਸੀਂ ਸਾਰੇ ਉਸ ਦਾ ਵੱਧ ਤੋਂ ਵੱਧ ਸਾਥ ਦਿਓ। ਨਸ਼ਾ ਕਰਨ ਵਾਲੇ ਮਾਨਸਿਕ ਰੋਗੀ ਬਣ ਜਾਂਦੇ ਹਨ ਕਿ ਅਸੀਂ ਇਸ ਤੋਂ ਬਿਨਾਂ ਨਹੀਂ ਬਚ ਸਕਦੇ। ਬਲਰਾਜ ਵਿਕਾਸ ਨੂੰ ਲੈ ਕੇ ਫਿਰ ਦੁਕਾਨ ਤੇ ਹੀ ਚਲਾ ਜਾਂਦਾ ਹੈ ਤੇ ਉੱਥੇ ਉਸ ਨੂੰ ਬਹੁਤ ਸਮਝਾਉਂਦਾ ਹੈ ਕਿ ਤੇਰੀ ਪਤਨੀ ਹੈ, ਤੂੰ ਬੱਚੇ ਦਾ ਬਾਪ ਬਣਨ ਵਾਲਾ ਹੈ, ਆਪਣੀ ਜ਼ਿੰਮੇਵਾਰੀ ਸਮਝ। ਤੂੰ ਨਸ਼ਾ ਛੱਡ ਗਿਆ, ਇਹ ਗੋਲੀਆਂ ਛੱਡਣਾ ਕਿੰਨੀ ਕੁ ਵੱਡੀ ਗੱਲ ਹੈ। ਸਿਹਤ ਤੋਂ ਵੱਧ ਕੇ ਕੁਝ ਨਹੀਂ ਹੁੰਦਾ, ਪਰਿਵਾਰ ਵੀ ਬਾਅਦ ਵਿੱਚ ਆਉਂਦਾ ਹੈ, ਜਾਨ ਹੈ ਤਾਂ ਜਹਾਨ ਹੈ। ਵਿਕਾਸ ਕਹਿੰਦਾ, ਤੁਸੀਂ ਠੀਕ ਕਹਿੰਦੇ ਹੋ ਪਾਪਾ, ਹੁਣ ਮੈਂ ਆਪਣੇ ਮਨ ਨੂੰ ਪੱਕਾ ਕਰਕੇ ਦਵਾਈ ਛੱਡਾਂਗਾ। ਬਲਰਾਜ ਵਿਕਾਸ ਦੇ ਬਾਰੇ ਘਰ ਨਹੀਂ ਦੱਸਦਾ ਕਿ ਵਿੰਮੀ ਫਿਰ ਟੈਨਸ਼ਨ ਨਾ ਲਵੇ, ਨਾਲੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਸੀ। ਉਧਰ ਰੋਹਨ ਵੀ ਵੀਹ ਮਾਰਚ ਨੂੰ ਟੈਸਟ ਦੇ ਕੇ ਘਰ ਆ ਜਾਂਦਾ ਹੈ। ਅਵਨੀਸ਼ ਉਸ ਨੂੰ ਕਹਿੰਦਾ ਹੈ ਕਿ ਬੇਟਾ, ਆਪਾਂ ਨੂੰ ਸਾਖ ਤਾਂ ਚੰਗੇ ਪੈ ਗਏ ਨੇ। ਉਹਨਾਂ ਹੈ ਕਿਹਾ ਹੈ ਕਿ ਸਾਨੂੰ ਮੰਦਰ ਵਿੱਚ ਸਿਰਫ ਫੇਰੇ ਦੇ ਦਿਓ, ਸਾਨੂੰ ਕੁਝ ਨਹੀਂ ਚਾਹੀਦਾ। ਕੁੜੀ ਮੁੰਡੇ ਨੂੰ ਕੈਨੇਡਾ ਭੇਜਣ ਦਾ ਖਰਚ ਵੀ ਅਸੀਂ ਕਰਾਂਗੇ। ਰੋਹਨ ਕਹਿੰਦਾ, ਪਾਪਾ, ਆਪਾਂ ਵੀ ਕੀਰਤ ਨੂੰ ਵਿਆਹ ਕੇ ਹੀ ਵਿਦੇਸ਼ ਭੇਜਣਾ ਚਾਹੁੰਦੇ ਸੀ ਤਾਂ ਕਿ ਮੁੰਡੇ ਵਾਲੇ ਪੈਸੇ ਖਰਚ ਕੇ ਕੈਨੇਡਾ ਭੇਜ ਸਕਣ।
ਉਹਨਾਂ ਦਾ ਮੁੰਡਾ ਆਈਲਟਸ ਨਹੀਂ ਕਰ ਸਕਿਆ, ਉਹ ਪੈਸੇ ਲਾ ਦੇਣਗੇ। ਸਭ ਤੋਂ ਚੰਗੀ ਗੱਲ ਇਹ ਹੈ ਕਿ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਹਨ। ਸੁਸ਼ਮਾ ਕਹਿੰਦੀ, ਭਾਵੇਂ ਉਹਨਾਂ ਕਿਹਾ ਹੈ ਕਿ ਸਾਨੂੰ ਤਿੰਨ ਕੱਪੜਿਆਂ ਵਿੱਚ ਧੀ ਚਾਹੀਦੀ ਹੈ, ਅਗਲਾ ਤੇ ਕਹਿੰਦਾ ਹੀ ਹੈ, ਪਰ ਆਪਾਂ ਘਰ ਦੇ ਮੈਂਬਰਾਂ ਦੇ ਕੱਪੜੇ ਤੇ ਗਹਿਣੇ ਬਣਵਾ ਲਈਏ। ਸੋਨਾ ਮੇਰੇ ਕੋਲ ਹੈਗਾ ਤੇ ਕੱਪੜੇ ਲੈ ਲੈਂਦੇ ਹਾਂ। ਰੋਹਨ ਕਹਿੰਦਾ, ਮੰਮੀ ਤੁਸੀਂ ਠੀਕ ਕਹਿੰਦੇ ਹੋ, ਆਪਾਂ ਕੀਰਤ ਨੂੰ ਖਾਲੀ ਥੋੜ੍ਹਾ ਤੋਰਨਾ ਏ। ਕੀਰਤ ਲਈ ਵੀ ਗਹਿਣੇ ਕੱਪੜੇ ਬਣਾਓ ਤੇ ਘਰ ਦੇ ਮੈਂਬਰਾਂ ਦੇ ਵੀ। ਸੁਸ਼ਮਾ ਕਹਿੰਦੀ, ਉਸ ਦਿਨ ਉਹਨਾਂ ਕੀਰਤ ਦੀ ਜਠਾਣੀ ਦੀ ਗੋਦ ਭਰਾਈ ਦੀ ਰਸਮ ਵੀ ਕਰਨੀ ਹੈ। ਉਸਦੇ ਮਾਪੇ ਕੱਪੜੇ ਲੈ ਕੇ ਆਉਣਗੇ ਤਾਂ ਆਪਾਂ ਖਾਲੀ ਹੱਥ ਨਹੀਂ ਜਾ ਸਕਦੇ। ਅਵਨੀਸ਼ ਕਹਿੰਦਾ, ਠੀਕ ਹੈ, ਤੂੰ ਕੀਰਤ ਤੇ ਉਸਦੀ ਚਾਚੀ ਨੂੰ ਨਾਲ ਲੈ ਕੇ ਬਣਾ ਲੈ ਸਭ ਕੁਝ, ਸਾਨੂੰ ਕੀ ਪਤਾ ਗਹਿਣੇ ਤੇ ਕੱਪੜਿਆਂ ਦਾ। ਸੁਸ਼ਮਾ ਆਪਣੀ ਦਰਾਣੀ ਤੇ ਕੀਰਤ ਨੂੰ ਨਾਲ ਲੈ ਕੇ ਕੱਪੜੇ ਤੇ ਗਹਿਣੇ ਬਣਾਉਣ ਚਲੀ ਜਾਂਦੀ ਹੈ। ਤੇ ਰੋਹਨ ਸੋਚਦਾ ਹੈ ਕਿ ਥੋੜ੍ਹਾ ਮੁੰਡੇ ਬਾਰੇ ਪੁੱਛ ਪੜਤਾਲ ਕਰ ਲਵਾਂ, ਕਈ ਵਾਰ ਧੋਖਾ ਵੀ ਹੋ ਜਾਂਦਾ ਹੈ। ਰੋਹਨ ਪਾਪਾ ਦੇ ਦੱਸੇ ਐਡਰੈਸ ਤੇ ਪੁੱਛਗਿੱਛ ਕਰਨ ਗਿਆ ਤਾਂ ਉਹ ਸੋਚਦਾ ਹੈ ਕਿ ਜਦੋਂ ਮੈਂ ਵਿੰਮੀ ਦੇ ਮਗਰ ਆਇਆ ਸੀ ਤਾਂ ਉਸ ਘਰ ਵੀ ਇੱਧਰ ਹੀ ਸੀ, ਪਰ ਉਸ ਨੂੰ ਵਿੰਮੀ ਦੇ ਘਰ ਦਾ ਪੱਕਾ ਪਤਾ ਨਹੀਂ ਸੀ ਕਿੱਥੇ ਹੈ। ਉਹ ਕੁਝ ਦੁਕਾਨਦਾਰਾਂ ਤੇ ਹੋਰ ਲੋਕਾਂ ਤੋਂ ਪੁੱਛਦਾ ਹੈ ਤਾਂ ਸਾਰੇ ਬਲਰਾਜ ਦੇ ਮੂੰਹ ਨੂੰ ਉਹਨਾਂ ਦੀ ਸਿਫਤ ਹੀ ਕਰਦੇ ਹਨ। ਉਹ ਘਰ ਆ ਕੇ ਕਹਿੰਦਾ ਹੈ ਕਿ ਪਾਪਾ, ਕਈ ਲੋਕਾਂ ਤੋਂ ਪੁੱਛਿਆ ਹੈ, ਲੋਕ ਉਹਨਾਂ ਦੀ ਸਿਫਤ ਹੀ ਕਰਦੇ ਹਨ। ਹਫ਼ਤਾ ਕਿਵੇਂ ਲੰਘ ਗਿਆ ਸੀ ਪਤਾ ਹੀ ਨਹੀਂ ਲੱਗਾ, ਕਦੋਂ ਸਤਾਈ ਤਰੀਕ ਆ ਗਈ ਸੀ। ਰੋਹਨ ਸਵੇਰੇ ਹੀ ਕੀਰਤ ਨੂੰ ਤਿਆਰ ਹੋਣ ਲਈ ਪਾਰਲਰ ਵਿੱਚ ਛੱਡ ਆਇਆ ਸੀ ਤੇ ਉਹ ਸਾਰੇ ਆਪ ਵੀ ਤਿਆਰ ਹੋ ਰਹੇ ਸਨ। ਰੋਹਨ ਨੂੰ ਭੈਣ ਦੇ ਵਿਆਹ ਦੀ ਖੁਸ਼ੀ ਸੀ, ਪਰ ਉਹ ਅੰਦਰੋਂ ਪਰੇਸ਼ਾਨ ਜਿਹਾ ਸੀ। ਉਧਰ ਬਲਰਾਜ ਦੇ ਘਰ ਪਾਰਟੀ ਦੀ ਤਿਆਰੀ ਹੋ ਰਹੀ ਸੀ। ਥੋੜ੍ਹੇ ਜਿਹੇ ਖਾਸ ਰਿਸ਼ਤੇਦਾਰ ਤੇ ਆਂਢ ਗੁਆਂਢ ਦੇ ਹੀ ਬੁਲਾਏ ਸਨ। ਵਿੰਮੀ ਤਿਆਰ ਹੋ ਰਹੀ ਸੀ, ਪਰ ਉਹਦਾ ਦਿਲ ਬੈਠਦਾ ਜਾ ਰਿਹਾ ਸੀ ਵੀ ਜਦੋਂ ਰੋਹਨ ਮੇਰੇ ਸਾਹਮਣੇ ਆਏਗਾ ਤਾਂ ਕੀ ਅਸੀਂ ਦੋਵੇਂ ਆਪਣੇ ਆਪ ਨੂੰ ਸੰਭਾਲ ਪਾਵਾਂਗੇ। ਵਿੰਮੀ ਨੇ ਵਿਕਾਸ ਨੂੰ ਕੱਪੜੇ ਦੇ ਦਿੱਤੇ ਤੇ ਉਹ ਤਿਆਰ ਹੋ ਕੇ ਰੇਨੂ ਕੋਲ ਗਿਆ ਤਾਂ ਪਾਪਾ ਨੂੰ ਅੰਦਰ ਵੇਖ ਕੇ ਬਾਹਰ ਆ ਗਿਆ। ਬਲਰਾਜ ਕਹਿੰਦਾ, ਵਿਕਾਸ ਚੱਲ ਗੈਰਾਜ ਵਿੱਚੋਂ ਗੱਡੀ ਲੈ ਆ, ਉਹ ਮੰਦਰ ਪਹੁੰਚਣ ਵਾਲੇ ਹਨ। ਵਿਕਾਸ ਕਹਿੰਦਾ, ਜੀ ਪਾਪਾ, ਮੈਂ ਗੱਡੀ ਲੈਣ ਚੱਲਿਆ ਹਾਂ। ਤੇ ਉਹ ਚਾਬੀ ਲੈਣ ਗਿਆ ਤਾਂ ਰੇਨੂ ਨੇ ਉਹਦੇ ਹੱਥ ਵਿੱਚ ਕੁਝ ਦੇ ਦਿੱਤਾ ਤਾਂ ਉਹ ਗੱਡੀ ਲੈਣ ਚਲਾ ਗਿਆ। ਉਹ ਚਾਰੇ ਗੱਡੀ ਵਿੱਚ ਬੈਠ ਮੰਦਰ ਚਲੇ ਗਏ। ਕੀਰਤ, ਰੋਹਨ ਤੇ ਉਹਨਾਂ ਦੇ ਮੰਮੀ ਪਾਪਾ, ਚਾਚਾ ਚਾਚੀ ਸਾਰੇ ਪਹਿਲਾਂ ਹੀ ਉੱਥੇ ਪਹੁੰਚ ਗਏ ਸੀ। ਕੀਰਤ ਲਾਲ ਰੰਗ ਦੇ ਲਹਿੰਗੇ ਵਿੱਚ ਬਹੁਤ ਸੋਹਣੀ ਲੱਗ ਰਹੀ ਸੀ। ਸੋਨੂ ਵੀ ਕਰੀਮ ਕਲਰ ਦੀ ਅਚਕਨ ਵਿੱਚ ਜੱਚ ਰਿਹਾ ਸੀ। ਪੰਡਤ ਕਹਿੰਦਾ, ਲਿਆਓ ਜੀ ਲੜਕੇ ਲੜਕੀ ਨੂੰ ਬਿਠਾਓ, ਵਿਆਹ ਦੀਆਂ ਰਸਮਾਂ ਸ਼ੁਰੂ ਕਰੀਏ।
ਉਹਨਾਂ ਦੋਵਾਂ ਨੂੰ ਬਿਠਾ ਦਿੱਤਾ ਤਾਂ ਪੰਡਤ ਜੀ ਨੇ ਪਹਿਲਾਂ ਵਿਆਹ ਦੀਆਂ ਰਸਮਾਂ ਸ਼ੁਰੂ ਕਰਦੇ ਹਨ। ਪੰਡਤ ਜੀ ਪਵਿੱਤਰ ਮੰਤਰਾਂ ਦੇ ਜਾਪ ਕਰਦੇ ਹਨ ਤੇ ਅਵਨੀਸ਼ ਕੀਰਤ ਦਾ ਹੱਥ ਸੋਨੂ ਦੇ ਹੱਥ ਵਿੱਚ ਦੇ ਕੇ ਕੰਨਿਆਦਾਨ ਕਰਦਾ ਹੈ। ਸੋਨੂ ਆਪਣੇ ਖੱਬੇ ਹੱਥ ਵਿੱਚ ਕੀਰਤ ਦਾ ਸੱਜਾ ਹੱਥ ਫੜ ਕੇ ਉਸ ਨੂੰ ਆਪਣੀ ਪਤਨੀ ਸਵੀਕਾਰ ਕਰਦਾ ਹੈ ਤੇ ਫਿਰ ਵਰਮਾਲਾ ਪਾਉਣ ਤੋਂ ਬਾਅਦ ਫੇਰੇ ਸ਼ੁਰੂ ਹੁੰਦੇ ਹਨ। ਸੱਤ ਫੇਰੇ ਪੂਰੇ ਹੋਣ ਤੋਂ ਬਾਅਦ ਸਾਰੇ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਨ। ਸੋਨੂ ਤੇ ਕੀਰਤ ਦੋਵੇਂ ਆਪਣੇ ਮਾਂ-ਬਾਪ ਦਾ ਆਸ਼ੀਰਵਾਦ ਲੈਂਦੇ ਹਨ। ਵਿਆਹ ਤੋਂ ਬਾਅਦ ਰੋਹਨ ਸਾਰਿਆਂ ਨੂੰ ਇੱਕ ਹੋਟਲ ਵਿੱਚ ਲੈ ਜਾਂਦਾ ਹੈ, ਜਿੱਥੇ ਖਾਣ ਪੀਣ ਦਾ ਵਧੀਆ ਪ੍ਰਬੰਧ ਕੀਤਾ ਗਿਆ ਸੀ। ਪਹਿਲਾਂ ਜੂਸ ਤੇ ਸਨੈਕਸ ਵਗੈਰਾ ਦਿੱਤੇ ਜਾਂਦੇ ਹਨ ਤੇ ਉਸ ਤੋਂ ਬਾਅਦ ਕੌਫੀ ਤੇ ਮਿੱਠਾ ਦਿੱਤਾ ਗਿਆ। ਚਾਹ ਪੀ ਕੇ ਬਲਰਾਜ ਹੁਰੀ ਘਰ ਨੂੰ ਚੱਲ ਪੈਂਦੇ ਹਨ। ਅਵਨੀਸ਼ ਬਲਰਾਜ ਨੂੰ ਕਹਿੰਦਾ ਹੈ, ਅਸੀਂ ਘਰ ਤੋਂ ਹੋ ਕੇ ਆਉਂਦੇ ਹਾਂ। ਉਹਨਾਂ ਗੱਡੀ ਕਿਰਾਏ ਤੇ ਕੀਤੀ ਹੋਈ ਸੀ ਤੇ ਉਹ ਘਰੋਂ ਕੀਰਤ ਦੇ ਸਹੁਰੇ ਘਰ ਲਿਜਾਣ ਵਾਲਾ ਸਮਾਨ ਗੱਡੀ ਵਿੱਚ ਰੱਖ ਕੇ ਉਹਨਾਂ ਦੇ ਘਰ ਨੂੰ ਚੱਲ ਪੈਂਦੇ ਹਨ ਤੇ ਰਸਤੇ ਵਿੱਚੋਂ ਉਹ ਪੰਜ ਡੱਬੇ ਮਠਿਆਈ ਦੇ ਤੇ ਫਰੂਟ ਦੀ ਟੋਕਰੀ ਲੈਂਦੇ ਹਨ। ਜਦੋਂ ਉਹ ਉੱਥੇ ਪਹੁੰਚੇ ਤਾਂ ਬਲਰਾਜ ਹੁਰਾਂ ਨੇ ਸੋਨੂ ਤੇ ਕੀਰਤ ਨੂੰ ਸਟੇਜ ਤੇ ਇੱਕ ਸੋਫੇ ਤੇ ਬਿਠਾਇਆ ਹੋਇਆ ਸੀ। ਸੋਨੂ ਦੀ ਭੂਆ ਤੇ ਮਾਮੇ ਵੀ ਆ ਗਏ ਸੀ। ਵਿੰਮੀ ਦੇ ਮੰਮੀ ਪਾਪਾ ਤੇ ਵਿਪਨ ਵੀ ਪਹੁੰਚ ਗਏ ਸੀ। ਹੋਰ ਵੀ ਆਂਢ ਗੁਆਂਢ ਦੇ ਲੋਕ ਪਹੁੰਚ ਰਹੇ ਸਨ। ਜਦੋਂ ਗੱਡੀ ਵਿੱਚੋਂ ਉਤਰ ਕੇ ਗਏ ਤਾਂ ਬਲਰਾਜ ਤੇ ਰੇਨੂ ਅੱਗੇ ਉਹਨਾਂ ਦੇ ਸਵਾਗਤ ਲਈ ਖੜ੍ਹੇ ਸਨ। ਉਹ ਉਹਨਾਂ ਨੂੰ ਅੱਗੇ ਲੈ ਗਏ ਤਾਂ ਰੋਹਨ ਨੇ ਜਦੋਂ ਵਿੰਮੀ ਦੇ ਕੋਲ ਵਿਪਨ ਤੇ ਉਸਦੇ ਮੰਮੀ ਪਾਪਾ ਨੂੰ ਬੈਠੇ ਵੇਖਿਆ ਤਾਂ ਉਸਦਾ ਮੱਥਾ ਠਣਕਿਆ। ਇਹ ਸਾਰੇ ਇੱਥੇ ਕਿਵੇਂ? ਕਿਤੇ ਵਿੰਮੀ ਵੀ ਇੱਥੇ ਤਾਂ ਨਹੀਂ ਵਿਆਹੀ ਹੋਈ? ਉਹ ਅਵਨੀਸ਼ ਕੋਲ ਜਾ ਕੇ ਕਹਿਣ ਲੱਗਾ ਕਿ ਪਾਪਾ, ਇੱਥੇ ਵਿੰਮੀ ਦਾ ਸਾਰਾ ਪਰਿਵਾਰ ਆਇਆ ਹੈ। ਤੇ ਜਦੋਂ ਅਵਨੀਸ਼ ਤੇ ਅਸ਼ੋਕ ਨੇ ਨੀਨਾ ਨੂੰ ਵੇਖਿਆ ਤਾਂ ਉਸਦਾ ਮੂੰਹ ਇੱਕਦਮ ਉਤਰ ਗਿਆ ਕਿ ਇਹ ਇੱਥੇ ਕਿਵੇਂ ਆਏ ਹਨ। ਕੀਰਤ ਜਦੋਂ ਦੀ ਵਿੰਮੀ ਨੂੰ ਮਿਲੀ ਸੀ, ਬਹੁਤ ਪਰੇਸ਼ਾਨ ਸੀ ਕਿ ਮੇਰੇ ਤੋਂ ਇਹ ਕੀ ਹੋ ਗਿਆ, ਮੈਂ ਆਪਣੇ ਭਰਾ ਦੀ ਤਕਲੀਫ ਦਾ ਕਾਰਨ ਬਣ ਗਈ। ਸੋਨੂ ਕਹਿੰਦਾ, ਕੀ ਗੱਲ ਕੀਰਤ, ਤੂੰ ਜਦੋਂ ਦੀ ਘਰ ਆਈ ਆਂ ਕੁਝ ਉਦਾਸ ਲੱਗ ਰਹੀ ਆਂ, ਘਰ ਪਸੰਦ ਨਹੀਂ ਆਇਆ? ਕੀਰਤ ਕਹਿੰਦੀ, ਕੁੜੀਆਂ ਜਦੋਂ ਮਾਂ-ਬਾਪ ਦਾ ਘਰ ਛੱਡ ਕੇ ਸਹੁਰੇ ਘਰ ਆਉਂਦੀਆਂ ਹਨ ਤਾਂ ਉਦਾਸ ਹੋ ਜਾਂਦੀਆਂ ਹਨ। ਰੋਹਨ ਤੇ ਉਸਦੇ ਮੰਮੀ ਪਾਪਾ ਨੇ ਚਾਹ ਪਾਣੀ ਵੀ ਮਸਾਂ ਹੀ ਪੀਤਾ। ਇੰਨੇ ਨੂੰ ਬਲਰਾਜ ਆ ਗਿਆ। ਉਹਨਾਂ ਨੂੰ ਨਾਲ ਲਿਜਾ ਸਾਰਿਆਂ ਨੂੰ ਮਿਲਾਉਣ ਲੱਗਾ। ਆਹ ਮੇਰੀ ਭੈਣ, ਜੀਜਾ ਜੀ, ਆਹ ਸੋਨੂ ਦੇ ਮਾਮਾ ਮਾਮੀ ਤੇ ਆਹ ਬਿੰਮੀ ਮੇਰੇ ਵੱਡੇ ਬੇਟੇ ਵਿਕਾਸ ਦੀ ਪਤਨੀ ਤੇ ਇਹਦੇ ਮੰਮੀ ਪਾਪਾ ਤੇ ਭਰਾ ਹਨ। ਰੋਹਨ ਨੇ ਜਦੋਂ ਸੁਣਿਆ ਕਿ ਜਦੋਂ ਬਿੰਮੀ ਕੀਰਤ ਦੀ ਜਠਾਣੀ ਹੈ ਤਾਂ ਉਹ ਸੋਚਦਾ ਹੈ ਕਿ ਇਹ ਸਭ ਕੀ ਹੋ ਗਿਆ, ਮੈਂ ਤਾਂ ਮਸਾਂ ਹੀ ਬਿੰਮੀ ਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਫਿਰ ਬਿੰਮੀ ਮੇਰੀ ਭੈਣ ਬਿੰਮੀ ਦੇ ਘਰ ਵਿੱਚ ਕਿਵੇਂ ਆ ਗਈ, ਇਹ ਸਭ ਕਿਵੇਂ ਹੋ ਗਿਆ।
ਬਲਰਾਜ ਰੋਹਨ ਨੂੰ ਕਹਿੰਦਾ ਹੈ ਕਿ ਬੇਟਾ, ਕੀ ਗੱਲ, ਕੋਈ ਪਰੇਸ਼ਾਨੀ ਹੈ? ਮੈਨੂੰ ਲੱਗਦਾ ਜਿਵੇਂ ਮੈਂ ਪਹਿਲਾਂ ਵੀ ਤੈਨੂੰ ਕਿਤੇ ਵੇਖਿਆ ਹੋਵੇ। ਮੰਦਰ ਵਿੱਚ ਤਾਂ ਤੂੰ ਪਗੜੀ ਪਾਈ ਸੀ, ਪਰ ਹੁਣ ਮੈਨੂੰ ਤੇਰਾ ਚਿਹਰਾ ਵੇਖਿਆ ਜਿਹਾ ਲੱਗ ਰਿਹਾ ਹੈ। ਵਿੰਮੀ ਤੇ ਇਹ ਸਭ ਜਾਣਦੀ ਸੀ ਤੇ ਉਹ ਸੋਚਦੀ ਹੈ ਕਿ ਕਿਤੇ ਪਾਪਾ ਨੂੰ ਯਾਦ ਨਾ ਆ ਜਾਵੇ ਕਿ ਉਦੋਂ ਰੋਹਨ ਉਹਨਾਂ ਦੀ ਗੱਡੀ ਦਾ ਪਿੱਛਾ ਕਰ ਰਿਹਾ ਸੀ। ਉਹ ਆਪਣੀ ਪਰੇਸ਼ਾਨੀ ਲੁਕਾਉਣ ਲਈ ਥੱਲੇ ਮੂੰਹ ਕਰਕੇ ਹੀ ਸਭ ਨੂੰ ਨਮਸਤੇ ਕਹਿ ਦਿੱਤਾ। ਰੋਹਨ ਦੇ ਮੰਮੀ ਪਾਪਾ ਵੀ ਸੋਚ ਰਹੇ ਸੀ ਕਿ ਕਾਲਜ ਵਿੱਚ ਕਿੱਥੇ ਆ ਕੇ ਫਸ ਗਏ, ਵਿੰਮੀ ਇਹਨਾਂ ਦੀ ਵੱਡੀ ਨੂੰਹ ਹੈ। ਉਧਰ ਅਸ਼ੋਕ ਵੀ ਸੋਚ ਰਿਹਾ ਸੀ ਕਿ ਰੋਹਨ ਦੀ ਭੈਣ ਹੀ ਸੋਨੂ ਨਾਲ ਵਿਆਹੀ ਗਈ ਹੈ, ਕਿਤੇ ਰੋਹਨ ਤੇ ਵਿੰਮੀ ਬਾਰੇ ਕਿਸੇ ਨੂੰ ਪਤਾ ਨਾ ਲੱਗ ਜਾਵੇ। ਉਹ ਇੱਕ ਦੂਜੇ ਵੱਲ ਵੇਖ ਰਹੇ ਸਨ ਕਿਉਂਕਿ ਉਹ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸਨ। ਬਲਰਾਜ ਕਹਿੰਦਾ, ਮੈਨੂੰ ਇੰਜ ਕਿਉਂ ਲੱਗ ਰਿਹਾ ਜਿਵੇਂ ਤੁਸੀਂ ਪਹਿਲਾਂ ਹੀ ਇੱਕ ਦੂਜੇ ਨੂੰ ਜਾਣਦੇ ਹੋਵੋ? ਅਸ਼ੋਕ ਕਹਿੰਦਾ ਇੱਕਦਮ ਗੱਲ ਬਦਲਦੇ ਹੋਏ, ਨਹੀਂ ਭਾਈ ਸਾਹਿਬ, ਜਾਣਦੇ ਤਾਂ ਨਹੀਂ, ਉਂਝ ਲੱਗ ਰਿਹਾ ਜਿਵੇਂ ਕਿਤੇ ਇਹਨਾਂ ਨੂੰ ਵੇਖਿਆ ਹੋਵੇ। ਬਲਰਾਜ ਕਹਿੰਦਾ, ਆਪਾਂ ਸਾਰੇ ਇੱਕ ਸ਼ਹਿਰ ਵਿੱਚ ਹੀ ਰਹਿੰਦੇ ਹੋਏ ਤਾਂ ਕਰਕੇ ਕਿਤੇ ਨਾ ਕਿਤੇ ਮਿਲੇ ਹੋਵਾਂਗੇ। ਪਰ ਬਲਰਾਜ ਦੇ ਦਿਮਾਗ ਵਿੱਚ ਵੀ ਇਹ ਗੱਲ ਘੁੰਮ ਰਹੀ ਸੀ ਕਿ ਇਹ ਲੜਕਾ ਮੈਂ ਕਿੱਥੇ ਵੇਖਿਆ ਸੀ। ਸੋਨੂ ਤੇ ਕੀਰਤ ਨੂੰ ਸ਼ਗਨ ਦੇਣ ਤੋਂ ਬਾਅਦ ਜਦੋਂ ਉਹ ਸਟੇਜ ਤੋਂ ਥੱਲੇ ਉਤਰੇ ਤਾਂ ਵਿੰਮੀ ਦੀ ਗੋਦ ਭਰਾਈ ਦੀ ਰਸਮ ਸ਼ੁਰੂ ਹੋ ਗਈ। ਉਹਦੀ ਮੰਮੀ ਨੇ ਗੋਦ ਭਰਾਈ ਦੀ ਰਸਮ ਲਈ ਲਿਆਂਦਾ ਸਾਮਾਨ ਉਹਦੀ ਝੋਲੀ ਵਿੱਚ ਪਾ ਕੇ ਉਸਨੂੰ ਤੰਦਰੁਸਤ ਬੱਚੇ ਲਈ ਉਸ ਦੀਆਂ ਤੰਦਰੁਸਤੀ ਲਈ ਦੁਆਵਾਂ ਦਿੱਤੀਆਂ। ਫਿਰ ਬਾਕੀ ਸਾਰਿਆਂ ਨੇ ਵੀ ਵਿੰਮੀ ਨੂੰ ਸ਼ਗਨ ਦਿੱਤੇ ਤੇ ਨਾਲ ਹੀ ਬੱਚੇ ਤੇ ਉਸ ਦੀ ਤੰਦਰੁਸਤੀ ਲਈ ਕਾਮਨਾ ਕੀਤੀ। ਜਦੋਂ ਅਵਨੀਸ਼ ਅਤੇ ਸੁਸ਼ਮਾ ਉਸ ਨੂੰ ਸ਼ਗਨ ਦੇਣ ਆਏ ਤਾਂ ਵਿੰਮੀ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਹੰਝੂਆਂ ਨੂੰ ਅੱਖਾਂ ਵਿੱਚੋਂ ਬਾਹਰ ਨਾ ਡਿੱਗਣ ਦਿੱਤਾ, ਵਿੱਚੇ ਹੀ ਪੀ ਗਈ। ਉਹਨਾਂ ਦਾ ਵੀ ਮਨ ਬਹੁਤ ਖਰਾਬ ਹੋਇਆ ਕਿ ਜੇ ਵਿੰਮੀ ਸਾਡੀ ਨੂੰਹ ਹੁੰਦੀ ਤਾਂ ਸਾਡਾ ਬੇਟਾ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹੁੰਦਾ। ਗੋਦ ਭਰਾਈ ਦੀ ਰਸਮ ਤੋਂ ਬਾਅਦ ਨੀਨਾ ਲਿਆਂਦਾ ਹੋਇਆ ਸਾਮਾਨ ਵਿਖਾਉਣ ਲੱਗੀ। ਸਭ ਦੇ ਵਧੀਆ ਕੱਪੜੇ, ਵਿੰਮੀ ਦੇ ਪੰਜ ਸੂਟ, ਦੋ ਸੋਨੇ ਦੇ ਕੜੇ, ਵਿਕਾਸ ਦੀ ਮਹਿੰਗੀ ਘੜੀ ਤੇ ਬ੍ਰਾਂਡਡ ਕੱਪੜੇ, ਬੱਚੇ ਦੇ ਖਿਡੌਣੇ, ਝੂਲੇ ਵਗੈਰਾ ਬਹੁਤ ਸਾਰਾ ਸਮਾਨ। ਸਾਰੀ ਲੌਬੀ ਸਮਾਨ ਨਾਲ ਭਰੀ ਹੋਈ ਸੀ। ਸੁਸ਼ਮਾ ਵੀ ਸਭ ਦੇ ਕੱਪੜੇ ਲੈ ਕੇ ਆਈ ਸੀ, ਪਰ ਉਹ ਸੋਚ ਰਹੀ ਸੀ ਕਿ ਮੇਰੇ ਕੱਪੜੇ ਜ਼ਿਆਦਾ ਮਹਿੰਗੇ ਨਹੀਂ ਹਨ। ਉਹ ਆਪਣੀ ਦਰਾਣੀ ਮੋਨਿਕਾ ਨੂੰ ਕਹਿੰਦੀ ਹੈ ਕਿ ਆਪਣੇ ਤਾਂ ਇਕੱਲੇ ਕੱਪੜੇ ਹੀ ਹਨ ਤੇ ਨਾਲ ਸੋਨੂ ਦੀ ਚੇਨ ਹੈ, ਕੁੜੀ ਨੂੰ ਤਾਂ ਸੈੱਟ ਪਾਇਆ, ਅਸੀਂ ਕੀ ਵਿਖਾਈਏ? ਮੋਨਿਕਾ ਕਹਿੰਦੀ, ਕੋਈ ਗੱਲ ਨਹੀਂ ਭੈਣ, ਸਾਡੀ ਧੀ ਨੇ ਆਈਲੈਟਸ ਕੀਤੀ ਏ, ਮੁੰਡੇ ਨੂੰ ਬਾਹਰ ਲੈ ਕੇ ਜਾਣਾ, ਜੋ ਸਾਡੇ ਤੋਂ ਪੁੱਜਿਆ ਅਸੀਂ ਦੇ ਦਿੱਤਾ, ਸਾਨੂੰ ਉਹਨਾਂ ਦੀ ਰੀਸ ਨਹੀਂ। ਸੁਸ਼ਮਾ ਨੇ ਵੀ ਜੋ ਕੁਝ ਲਿਆਂਦਾ ਸੀ ਉਹ ਵਿਖਾ ਦਿੱਤਾ। ਰੇਨੂ ਦੀ ਨਨਾਣ ਰਮਾ ਕਹਿੰਦੀ, ਐਤਕੀ ਤਾਂ ਤੂੰ ਕੁੜਮ ਕੰਗਾਲ ਹੀ ਲੱਭ ਲਏ ਨੇ। ਰੇਨੂ ਕਹਿੰਦੀ, ਭੈਣ ਜੀ, ਐਤਕੀ ਮੈਂ ਨਹੀਂ ਲੱਭੇ, ਤੇਰੇ ਭਰਾ ਨੇ ਲੱਭੇ ਹਨ, ਮੇਰੇ ਲੱਭੇ ਤਾਂ ਤੇਰੇ ਸਾਹਮਣੇ ਹੀ ਹਨ। ਸਮਾਨ ਦੇ ਵਿਖਾਲੇ ਤੋਂ ਬਾਅਦ ਅਵਨੀਸ਼ ਅਤੇ ਸੁਸ਼ਮਾ ਕਹਿਣ ਲੱਗੇ ਕਿ ਅਸੀਂ ਚੱਲਦੇ ਹਾਂ। ਰੋਹਨ ਕੀਰਤ ਨੂੰ ਮਿਲਣ ਲੱਗਾ ਤਾਂ ਰੋ ਪਈ। ਉਸ ਨੂੰ ਹੌਲੀ ਜਿਹੀ ਕਹਿੰਦੀ, ਵੀਰੇ, ਮੈਨੂੰ ਪਤਾ ਨਹੀਂ ਸੀ ਕਿ ਭਾਬੀ ਇੱਥੇ ਵਿਆਹੀ ਹੈ। ਜਦੋਂ ਕੀਰਤ ਨੇ ਭਾਬੀ ਕਿਹਾ ਤਾਂ ਰੋਹਨ ਦਾ ਵੀ ਰੋਣਾ ਨਿਕਲ ਗਿਆ। ਸੁਸ਼ਮਾ ਕਹਿੰਦੀ ਕਿ ਭੈਣ ਭਰਾ ਕਦੇ ਇੱਕ ਦੂਜੇ ਤੋਂ ਦੂਰ ਰਹੇ ਨਹੀਂ, ਰੋਣਾ ਤਾਂ ਹੀ ਆ ਜਾਂਦਾ ਹੈ। ਰੋਹਨ ਹੁਰਾਂ ਦੇ ਜਾਣ ਤੋਂ ਬਾਅਦ ਅਸ਼ੋਕ ਤੇ ਨੀਨਾ ਵਿਪਨ ਵੀ ਚਲੇ ਗਏ। ਰੇਨੂ ਦੇ ਭਰਾ ਭਰਜਾਈ ਵੀ ਤੁਰ ਗਏ। ਬਸ ਉਹਦੇ ਨਨਾਣ ਰਮਾ ਹੀ ਰਹਿ ਗਈ ਸੀ। ਵਿੰਮੀ ਆਪਣੇ ਕਮਰੇ ਵਿੱਚ ਆ ਗਈ। ਉਹਦਾ ਧੱਕੇ ਨਾਲ ਰੋਣ ਨਿਕਲ ਗਿਆ ਸੀ। ਵਿਕਾਸ, ਸੋਨੂ ਤੇ ਉਹਨਾਂ ਦਾ ਫੁੱਫੜ ਸ਼ਾਮ ਨੂੰ ਪੈਗ ਲਾਉਣ ਬੈਠ ਗਏ। ਰਮਾ ਕੀਰਤ ਨੂੰ ਵਿੰਮੀ ਦੇ ਕਮਰੇ ਵਿੱਚ ਲੈ ਗਈ। ਜਦੋਂ ਉਹ ਉਸ ਨੂੰ ਅੰਦਰ ਬਿਠਾ ਕੇ ਬਾਹਰ ਆਈ ਤਾਂ ਕੀਰਤ ਵਿੰਮੀ ਨੂੰ ਜੱਫੀ ਪਾ ਕੇ ਰੋਣ ਲੱਗੀ, ਤੂੰ ਮੇਰੀ ਭਾਬੀ ਤਾਂ ਬਣ ਗਈ, ਪਰ ਇਸ ਘਰ ਵਿੱਚ ਨਹੀਂ ਬਣਨੀ ਚਾਹੀਦੀ ਸੀ। ਵਿੰਮੀ ਵੀ ਰੋਣ ਲੱਗ ਪਈ, ਪਰ ਫਿਰ ਕੀਰਤ ਨੂੰ ਕਹਿੰਦੀ ਹੈ ਕਿ ਜੇ ਕਿਸੇ ਨੇ ਆਪਾਂ ਨੂੰ ਵੇਖ ਲਿਆ ਤਾਂ ਸ਼ੱਕ ਹੋ ਜਾਣਾ, ਆਪਾਂ ਇੱਕ ਦੂਜੇ ਲਈ ਅਣਜਾਣ ਬਣੇ ਰਹਿਣਾ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।